ਸਤਿ ਸ੍ਰੀ ਅਕਾਲ ਜੀ। ਲੱਗੇ ਹਾਂ ਬਲੌਗ ਸ਼ੁਰੂ ਕਰਨ ਤੇ ਤੁਹਾਨੂੰ ਦਿਖਾਉਂਦੇ ਹਾਂ ਸ਼ੁਰੂ ਦੇ ਵਿੱਚ ਕੁਛ ਵੀ। ਇਹਦਾ ਕੋਈ ਮਤਲਬ ਨਹੀਂ, ਇਹਦਾ ਕੋਈ ਲੈਣ ਦੇਣ ਨਹੀਂ ਬਲੌਗ ਦੇ ਨਾਲ। ਬਲੌਗ ਕਿਸੇ ਹੋਰ ਜਗ੍ਹਾ ਤੋਂ ਸ਼ੁਰੂ ਹੋਣਾ, ਉਹਦੇ ਵਿੱਚ ਕੁਛ ਹੋਰ ਗੱਲਾਂ ਹੋਣਗੀਆਂ। ਇਹ ਤਾਂ ਬਸ ਤੁਹਾਡਾ ਧਿਆਨ ਖਿੱਚਣ ਦੇ ਲਈ ਤੁਹਾਨੂੰ ਟੇਬਲ, ਕੁਰਸੀਆਂ ਕੁਛ ਵੀ ਦਿਖਾ ਰਹੇ ਹਾਂ। ਹਾਲੇ ਸਮਾਨ ਪਿਆ ਬਹੁਤ ਖਿਲਰਿਆ ਹੋਈ। ਚਲੋ ਚੱਲਦੇ ਹਾਂ ਵਲੌਗ ਦੇ ਸਟਾਰਟਿੰਗ ਦੇ ਵਿੱਚ। ਆਪਾਂ ਦੇਖਾਂਗੇ ਕਿ ਅਸੀਂ ਨਹੀਂ ਦੇਖਾਂਗੇ, ਤੁਸੀਂ ਦੇਖੋਗੇ ਕਿ Gimbal ਕਿੱਦਾਂ ਸੈੱਟ ਕਰੀਦੀ ਹੈ। ਪਤਾ ਸਾਨੂੰ ਵੀ ਨਹੀਂ ਹੈ। ਚਲੋ ਦੇਖਦੇ ਹਾਂ ਫਿਰ। ਆ ਜਾਓ ਇਹ ਵੀ ਗੌਰ ਨਾਲ।
ਚੱਲ ਪਈ ਆ।
ਨਹੀਂ, ਇਹ ਕੈਮਰਾ ਕੈਮਰਾ ਮਤਲਬ ਕਿ ਉੱਥੋਂ ਕੰਟਰੋਲ ਹੁੰਦਾ ਉਹਦੇ ਤੋਂ।
ਨਹੀਂ, ਕੈਮਰਾ ਇੱਦਾਂ ਪਿਆ ਰਹਿਣਾ ਜੇ ਤੁਸੀਂ ਸਟੇਬਲ ਕਰਨੀ ਉੱਦਾਂ ਉੱਦਾਂ ਮਤਲਬ ਜੀ ਆ ਪਿੱਛੇ ਵਾਲੇ ਨੂੰ ਦੱਬ ਕੇ ਤੇ ਇੱਦਾਂ ਇੱਦਾਂ ਘੁਮਾਉਣਾ, ਇੱਦਾਂ ਇੱਦਾਂ, ਠੀਕ ਹੈ। ਨਹੀਂ ਤਾਂ ਜੇ ਤਾਂ ਜਿੱਥੇ ਟਿਕਿਆ ਆਹ ਲੋ ਆਹ ਮੋੜ ਲਾ ਦੇਣਾ, ਉੱਥੇ ਹੀ ਰਹਿਣਾ। ਆਹ ਆ ਗਿਆ, ਇਹਨੂੰ ਥੱਲੇ ਨੂੰ ਕਰ ਲਓ ਸੈੱਟ। ਭੈਣ ਦਾ ਯਾਰ, ਆਪ ਵੀ ਚੇਤੇ ਭੁੱਲ ਗਿਆ ਕਿੱਥੇ ਸੀ। ਕਈ ਟਾਈਮ ਹੋ ਗਿਆ ਚਲਾਈ ਨਹੀਂ ਯਾਰ, ਸੂਤ ਨਹੀਂ ਆ ਰਿਹਾ ਸਾਨੂੰ। ਵਾਲੇ YouTube ਦਾ ਨਾ ਹਿਸਾਬ ਕਿਤਾਬ ਇਹ ਹੈ ਨਹੀਂਗਾ। ਇਹ ਸਾਲੀ Gimbal ਸਾਡੀ ਕੰਮ ਸਹੀ ਨਹੀਂ ਕਰ ਰਹੀ। ਇਹ ਮੈਂ ਤਾਂ ਪਤਾ ਹੀ ਨਹੀਂ ਲੱਗ ਰਿਹਾ ਵੀ ਇਹਨੂੰ ਚਾਹੀਦਾ ਕੀ ਹੈ, ਇਹਨੂੰ ਦੁੱਖ ਕੀ ਹੈ, ਪ੍ਰੋਬਲਮ ਕੀ ਹੈ ਇਹਨੂੰ। ਵੀ ਆਪ ਹੀ ਕੋਈ ਥੱਕ ਜਾਂਦੀ ਹੈ ਖਰੇ, ਇਹ ਡਿੱਗ ਪੈਂਦੀ ਜਿਹੜੀ। ਇਹਦਾ ਪੱਕਾ ਨਹੀਂ ਲੋਕ ਜਿਹਾ ਹੈਗਾ ਸਾਲਾ, ਪੱਕਾ ਇਦਾਂ ਲੱਗਾ ਰਵੇ ਨਾ, ਇਦਾਂ ਬਟਨ ਜਿਹਾ ਦੱਬ ਹੀ ਹੋਇਆ ਰਵੇ, ਫੇਰ ਨਹੀਂ ਮੈਨੂੰ ਲੱਗਦਾ ਇਹ ਪਾਸੇ ਜਾਊਗੀ। ਪੱਕਾ ਇਹਨੂੰ ਟੇਪ ਲਾ ਦੀ ਜਾਂ ਇਹ ਥੱਕ ਜਾਂਦੀ ਹੈ ਜਾਂ ਮੈਨੂੰ ਲੱਗਦਾ ਆ ਇਹ ਪੈ ਫੇਰ ਕਿੱਧਰ ਨੂੰ ਚਲ ਗਈ ਯਾਰ।
ਹੂੰ ਥੱਕ ਜਾਂਦੀ ਹੈ।
ਇਹ ਕੀ ਹਿਸਾਬ ਕਿਤਾਬ ਹੈ ਯਾਰ, ਦੱਸੋ ਸਾਨੂੰ ਥੋੜ੍ਹਾ ਜਿਹਾ ਇਹਦੇ ਬਾਰੇ ਚਾਨਣਾ ਪਾਓ ਯਾਰ। ਸਾਨੂੰ ਨਾ ਆਉਂਦਾ ਨਹੀਂ ਹਿਸਾਬ ਕਿਤਾਬ। ਇਹ ਸਮੂਥ ਫੋਰ ਪਤਾ ਨਹੀਂ ਕਿਹੜੀ ਹੈ Gimbal, ਏਦਾਂ ਹੀ ਪਾਉਣਾ ਸੀ ਜੋ ਵੀ ਆ। ਹਾਲੇ ਫੇਰ ਘੁੰਮ ਗਈ।
ਯਾਰ, ਇਹਨੂੰ ਰੱਸੀ ਪਾ ਇੱਕ ਪਾਸੇ।
ਉਹ ਇਹਦਾ ਕਰ ਓਏ ਹੱਲ ਕੋਈ, ਇਹ ਪਾ ਲਏ ਨੇ ਓਏ। ਲੈ ਉਹ ਖੜ ਜਾ, ਉਹ ਤੇਰੀ ਦੁਖੀ ਕੀਤਾ। ਜ਼ੂਮ ਨਹੀਂ ਕਰਾਉਣਾ ਸੀ ਤੇਰੇ ਤੋਂ। ਤੂੰ ਹਿਸਾਬ ਕਿਤਾਬ ਦੇ ਲੱਗ ਜਿਹੜੇ ਤੇਰੇ ਲੋਕ ਕਿੱਥੋਂ ਦੇਖ ਉਹ ਇਹਦਾ ਲੱਗਦਾ ਲੋਕ ਕਿੱਥੋਂ ਲੱਗਣਾ?
ਲੌਕ ਚਾਬੀ ਵਾਲਾ।
ਨਹੀਂ ਲੈ
ਇਹ ਰੱਸੀ ਓ ਆ।
ਪਹਿਲਾਂ ਦੇਖ ਲੈ, ਦੋ ਮਿੰਟ ਘੁੰਮਦੀ ਫਿਰ ਬੋਲਣਾ ਨਹੀਂ, ਆਵਾਜ਼ ਨਾਲ ਮੇਰੇ ਨਾਲ ਹੁੰਦਾ, ਆਵਾਜ਼ ਨਾ ਕਰਦੀ ਹੈ।
ਇਹਨੂੰ ਸੈੱਟ ਕਿੱਦਾਂ ਕੀਤਾ ਇਹ?
ਚੱਲਦਾ ਨਾ ਡਰਦੀ ਨਾ ਤੇਰੀ ਭੈਣ ਨੂੰ ਤੇਰੀ ਯਾਰ।
ਲੈ ਦੇਖਿਆ ਵੇ, ਏਦਾਂ ਹੁੰਦੀ ਆ। ਕਹਿੰਦਾ ਗੱਲ ਕਰ ਸਾਈਡ ਤੇ ਲਿਜਾ ਕੇ ਇਹਨੂੰ।
ਯਾਰ ਤੈਨੂੰ ਤੇ ਲਾਉਣ ਵਾਲਾ ਤੈਨੂੰ ਮੈਂ ਕਰਤਾ ਤਰਤਾ ਤੇਰਾ ਮੈਂ, ਤੂੰ ਉਹਦੀ ਕਿਉਂ ਮੰਨਦੀ ਆ?
ਤੂੰ ਤੂੰ ਮੈਨੂੰ ਆਪਣੇ ਸਿਰ ਦੇ ਉੱਤੇ ਕਿਉਂ ਬਿਠਾ ਲਿਆ ਆ?
ਉਹ ਭੈਣ, ਮੈਂ ਤਾਂ ਪ੍ਰੋਬਲਮ ਹੈ ਕੋਈ ਐ ਐ ਕਰ ਏਦਾਂ ਮੈਂ ਲਫਜ਼ਾਂ ਘੁੰਮ ਗਈ ਸਾਰੇ ਪਾਸਿਆਂ ਨੂੰ ਓਏ।
ਉਹ ਚੰਗਾ ਨਹੀਂ ਲੱਗਦਾ ਤੂੰ। ਉਹ ਦੋਸਤ ਕੀ ਮਾਮਾ, ਉਹ ਉਹ ਆਵਾਜ਼ ਸੁਣਦੀ ਆ।
ਮੈਨੂੰ ਲੱਗਦਾ ਇਹਦਾ ਬਟਨ ਜਿਹਾ ਇੱਥੇ ਸੈੱਟ ਕਰ ਦੇਣੀ ਹੈ। ਗਰਮੀ ਬੜੀ ਹੋਈ ਓਏ। ਜੇ ਹੁਣ ਘੁੰਮੀ ਨਾ ਮੈਂ ਰੋਪਣਾ। ਪਲੀਜ਼, ਮਿਹਨਤ ਵਾਲੀ ਗੱਲ ਆ। ਅੱਜ ਹਿੱਟ ਹੋ ਜਾਣ ਦੇ, ਫਿਰ ਤੈਨੂੰ ਟਿਕਾ ਕੇ ਕਰਿਆ ਕਰਾਂਗੇ ਗੱਲਬਾਤ। ਹੁਣ ਨਾ ਘੁੰਮੀ ਪਲੀਜ਼। ਹਾਲੇ ਹਿਸਾਬ ਤਾਂ ਇਹ ਆਉਂਦਾ ਨੀ ਗਾ ਇਹ ਕੋਈ ਆਪਣੇ ਤੋਂ, ਇਹ ਭਾਗੋ ਬਟਨ ਗਲਤ ਦੱਬ ਹੋ ਗਿਆ ਕੋਈ।
ਤੂੰ ਅੱਛਾ ਟਿਕ ਗਈ।
ਦੇਖੋ, ਸਾਨੂੰ ਕੁਛ ਨਹੀਂ ਪਤਾ ਬਲੌਗ 'ਚ ਕੀ ਕਰਨਾ ਹੁੰਦਾ। ਅਸੀਂ ਬਲੌਗਰ ਨਹੀਂ ਹੈਗੇ, ਅਸੀਂ ਹੈਗੇ ਆਰਟਿਸਟ। ਕਹਿਣ ਦਾ ਮਤਲਬ ਇਹ
ਅਸਲ ਦੇ ਵਿੱਚ ਅਸੀਂ ਹਲੇ ਇੰਨੇ ਬੇਸ਼ਰਮ ਨਹੀਂ ਹੈਗੇ।
ਹਾਂ, ਅਸੀਂ ਹਲੇ ਬੇਸ਼ਰਮ ਨਹੀਂ, ਅਸੀਂ ਚੱਲਣਾ ਹੈ ਏਦਾਂ ਹੀ ਜੋ ਵੀ ਹੈਗਾ, ਸਾਨੂੰ ਕੁਛ ਨਹੀਂ ਪਤਾ ਕੀ ਕਰਨਾ।
ਅਸੀਂ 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 ਇੰਨੇ ਬੇਸ਼ਰਮ ਨਹੀਂ ਹੈਗੇ, ਅਸੀਂ ਬਹੁਤ ਜ਼ਿਆਦਾ ਬੇਸ਼ਰਮ।
ਇੱਕ ਤਾਂ ਸਾਡੇ ਕੋਲ
ਜੇ ਕਿਤੇ ਇਦਾਂ ਸਾਡੇ ਘਰ ਦੇ ਜਿੱਦਾਂ ਸਾਨੂੰ ਦੇਖ ਲੈਣ ਇਦਾਂ।
ਹੂੰ ਹੂੰ, ਉਹਨਾਂ ਨੇ ਸਾਲਿਆ ਪਹਿਲਾਂ ਤਾਂ ਉਹ ਏਜੰਟ ਲੱਭਣਾ ਜਿਹਦੇ ਤੋਂ ਆਪਾਂ ਆਏ ਹਾਂ। ਉਹਨਾਂ ਕਹਿਣਾ ਆਹੀ ਕੁੱਤੇ ਕੰਮ ਕਰਨੇ ਹੀ ਨਹੀਂ ਬਾਅਦ ਹੈਗੇ।
ਹੂੰ
ਕਹਿਣਾ ਜੇ ਅਸੀਂ ਚੜਾਉਣ ਜਾਣਦੇ ਆ ਤੇ ਪੱਚੀ ਲਾ ਕੇ ਭੇਜਿਆ, ਤੈਨੂੰ ਵੀਹ ਦਿੰਨੇ ਆ, ਉਹਨੂੰ ਵਾਪਸ ਮੰਗਾ।
ਲਾਉਣ ਵੀ ਜਾਣਦੇ, ਅਸੀਂ ਲਾਉਣ ਵੀ ਜਾਣਦੇ।
ਹਾਂ, ਤੇ ਅਸੀਂ ਅਸਲ ਦੇ ਵਿੱਚ ਇਹ ਬਲੌਗਿੰਗ ਬਲੂਗਿੰਗ ਵਾਲਾ ਸਾਨੂੰ ਨਹੀਂ ਹੈਗਾ ਹਿਸਾਬ ਕਿਤਾਬ।
ਸਾਡੇ ਘਰ ਦੇ ਅਸਲ ਦੇ ਵਿੱਚ ਅਸਲ ਦੇ ਵਿੱਚ ਸਾਡੇ ਘਰ ਦੇ ਇਹਨਾਂ ਚੀਜ਼ਾਂ ਨੂੰ ਜਿਹੜੇ ਸਪੋਰਟ ਨਹੀਂ ਕਰਦੇ।
ਕਰਦੇ ਤਾਂ ਆਪਾਂ ਵੀ ਨਹੀਂ ਕਰਦੇ ਨਹੀਂ ਅਸੀਂ ਅਸੀਂ ਸਿਰਫ ਤਾਂ ਬਣਾਉਨੇ ਆ।
ਸਾਡਾ ਜਿਹੜਾ ਸਾਡਾ ਟੈਲੈਂਟ ਬਹੁਤ ਪਿੱਛੇ ਰਹਿ ਗਿਆ।
ਹਾਂ, ਪੇਸ਼ੇ ਵਜੋਂ ਅਸੀਂ ਕਲਾਕਾਰ ਆ, ਠੀਕ ਹੈ, ਲਿਖਦੇ ਵੀ ਆ, ਗਾਉਂਦੇ ਵੀ ਆ, ਮਿਊਜ਼ਿਕ ਵੀ ਬਣਾਉਂਦੇ ਆ, ਠੀਕ ਹੈ, ਸਾਰਾ ਕੁਝ ਕਰ ਲਈਦਾ ਅਸੀਂ, ਵੀਡੀਓ ਵੀ ਸ਼ੂਟ ਕਰਦੇ। ਪਰ ਆਹ ਜਿਹੜਾ ਕੰਮ ਆ ਨਾ ਬਲੌਗਿੰਗ ਵਾਲਾ, ਇਹ ਸਾਨੂੰ ਜੱਚਦਾ ਨਹੀਂਗਾ। ਅਸਲ 'ਚ ਸਾਡਾ ਜਦੋਂ ਕੈਮਰਾ ਔਨ ਹੋ ਜਾਂਦਾ ਨਾ, ਸਾਨੂੰ ਪਤਾ ਹੀ ਨਹੀਂ ਲੱਗਦਾ ਅਸੀਂ ਬੋਲਣਾ ਕੀ ਆ। ਜਦੋਂ ਬੰਦ ਹੋ ਜਾਂਦਾ ਫੇਰ ਪਤਾ ਨਹੀਂ ਗੱਲਾਂ ਕਿੱਥੋਂ ਲੈ ਪਈ। ਸਾਨੂੰ ਬੰਦਾ ਨਹੀਂ ਅਸਲ 'ਚ ਸਾਨੂੰ ਲੱਭਦਾ ਵੀ ਜਿਹੜਾ ਸਾਨੂੰ ਇਹਦਾ ਚੋਰੀ ਚੋਰੀ ਰਿਕਾਰਡ ਕਰੇ। ਹੁਣ ਸਾਨੂੰ ਪਤਾ ਕੈਮਰਾ ਚੱਲਦਾ, ਸਾਨੂੰ ਗੱਲ ਹੀ ਨਹੀਂ ਉਤਰਦੀ।
ਹਾਂ, ਹੁਣ ਸਾਡੇ ਤੋਂ ਗੱਲ ਹੁਣ ਸਾਡੇ ਤੋਂ ਗੱਲ ਹੁਣ ਹੁਣ ਜੇ ਇਹ ਕੈਮਰਾ ਚੱਕ ਕੇ ਲੈ ਜਾਓ, ਸਾਨੂੰ ਦਸ ਕੁ ਮਿੰਟ ਲੱਗਣੇ ਆ।
ਜੇ ਕੈਮਰਾ ਬੰਦ ਹੋ ਜਾਵੇ ਦਸ ਮਿੰਟ ਦੀ ਗੱਲ, ਦਸ ਸਕਿੰਟ ਦੇ ਵਿੱਚ ਉਹ,
ਤੁਸੀਂ ਕੈਮਰਾ ਔਨ ਤੁਸੀਂ ਕੈਮਰਾ ਬਾਹਰੋਂ ਔਨ ਕਰਕੇ ਲਿਆਓ, ਤੁਹਾਨੂੰ ਗੱਲਾਂ ਉਹ ਦਿਖੂਗੀਆਂ ਜਿਹੜੀਆਂ ਸਾਡਾ ਇੱਕ ਡਬਲ ਹੋਰ ਫੇਸ ਦਿਖੂਗਾ
ਕਿਉਂਕਿ ਅਸੀਂ ਆ ਨਾ, ਅਸੀਂ ਕੈਮਰਾ ਜੀਵੀ ਨਹੀਂ ਆ,
ਕਿ ਇਹ ਹਾਂ ਉਹ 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 ਨਹੀਂ ਉਹ ਨਹੀਂ
ਉਹ ਨਹੀਂ ਗਏ। ਹਾਂ, ਨਾਲ ਕਹਿੰਦਾ ਤੈਨੂੰ ਰਿਸ਼ਤੇ ਵਾਲੇ ਵੀ ਦੇਖਣਾ ਸੀ, ਕਹਿੰਦੇ ਤੂੰ ਉਹਨਾਂ ਤੋਂ ਪਾਨ ਮੰਗਣ ਲੱਗ ਗਏ।
ਮੈਂ ਸੁਣੀ ਜਾਂਦਾ ਇਹ ਨਾ ਕਰਨਾ ਤੁਸੀਂ ਯਾਰ, ਐਦਾਂ ਦੁੱਖ ਦੀ ਦੁੱਖ ਦੀ ਰਗ ਤੇ ਹੱਥ ਨਹੀਂ ਰੱਖਣਾ।
ਨਹੀਂ, ਤੇਰਾ ਭਰਾ ਗੁੱਸਾ ਕਰ ਗਿਆ। ਨਹੀਂ,
ਰਿਸ਼ਤੇ ਵਾਲੇ
ਰੇ ਰਿਸ਼ਤੇ ਵਾਲੇ ਦੇਖਣ ਨਹੀਂ ਹੈ, ਤੂੰ ਦਿਖਾਲਣ ਗਈ ਆਪਣਾ ਆਪ ਨੂੰ।
ਪਾਨ ਦੁੱਖੋਂ ਨਹੀਂ ਗਏ। ਮੈਂ ਦਿਖਾਲਣ ਗਿਆ ਸੀ ਆਪਣਾ ਆਪ, ਮੈਂ ਤੁਹਾਨੂੰ ਦੱਸਦਾ।
ਹੂੰ।
ਸਾਰੀ ਗੱਲਬਾਤ ਕੀਤੀ ਕੁੜੀ ਵਾਲਿਆਂ ਨੇ, ਕੁੜੀ ਨੇ ਮੇਰੇ ਨਾਲ ਸਾਰੀ ਗੱਲਬਾਤ ਕੀਤੀ।
ਜ਼ੂਮ ਕਰਦੇ ਆ ਥੋੜਾ ਜਿਹਾ। ਹਾਂ। ਹੂੰ ਹੂੰ।
ਉਹਨਾਂ ਨੂੰ ਮੈਂ ਬਹੁਤ ਪਸੰਦ ਆਇਆ, ਬਹੁਤ ਜ਼ਿਆਦਾ ਪਸੰਦ।
ਹਾਂ।
ਮੈਂ ਵਾਲ ਵੀ ਸੋਹਣੇ ਕਟਾ ਕੇ ਗਿਆ ਸੀ, ਮੈਂ ਬਾਈ ਪਾਉਂਡ ਲਾਏ ਵਾਲਾਂ ਤੇ, ਇੰਡੀਆ ਦਾ ਘੱਟੋ ਘੱਟ ਪੱਚੀ ਸੌ ਬਣਦਾ।
ਹੂੰ ਹੂੰ
ਸਾਰੀ ਗੱਲਬਾਤ ਕਰਕੇ ਤੇ ਐਂਡ ਤੇ ਕੁੜੀ ਦੀ ਭੈਣ ਬੋਲੀ, ਮੁੰਡੇ ਦੀ ਉਮਰ ਕਿੰਨੀ ਹੈ?
ਹੂੰ
ਤੇ ਮੈਂ ਕਿਹਾ ਜੀ, ਮੈਂ ਬਹੁਤ ਹੁੱਬ ਕੇ ਦੱਸਿਆ, ਮੈਨੂੰ ਲੱਗਾ ਵੀ ਉਹਦੀ ਕੋਈ ਬਾਈ ਬਾਈ ਤੇਈ ਸਾਲ ਹੋਊਗੀ।
ਹੂੰ
ਮੈਂ ਕਿਹਾ ਜੀ ਮੈਨੂੰ ਚੌਵੀਵਾਂ ਲੱਗਾ। ਉਹ ਕੁੜੀ ਜਿਹਨੇ ਜਿਹਦਾ ਜਿਹੜੀ ਕੁੜੀ ਆਈ ਸੀ ਮੈਨੂੰ ਦੇਖਣ, ਕਹਿੰਦੀ ਮੇਰੇ ਭਰਾ ਦੀ ਉਮਰ ਅਠਾਈ ਸਾਲ ਹੈ।
ਹੂੰ। ਉਹ ਕੁੜੀ ਭਰਾ ਤੋਂ ਵੱਡੀ ਸੀ।
ਉਹ ਤੀਹਾਂ ਦੀ, ਉਹ ਤੀਹਾਂ ਇਕੱਤੀਆਂ ਦੀ ਸੀ। ਕਹਿੰਦੀ ਮੇਰਾ ਭਰਾ ਹਾਲੇ ਅਠਾਈ ਸਾਲਾਂ ਦਾ।
ਇਹਦਾ ਮਤਲਬ ਤੇਰੇ ਨਾਲ ਸੇਵਕਾ ਧੱਕਾ ਹੋ ਗਿਆ ਕਿ?
ਧੱਕਾ ਕੀ, ਉਹ ਮੇਰੇ ਰੋਟੀ ਵੀ ਨਹੀਂ ਲੰਘਦੀ, ਮੈਂ ਤਾਂ ਪਿੱਛੇ ਛੱਡ ਕੇ ਆ ਗਿਆ।
ਚਿੱਟੇ ਬੜੇ ਆਉਣ ਡੇ ਆ ਹਨਾ, ਨਾਤਾ ਸਵੇਰ ਦਾ। ਦੇਖਤਾ ਓਏ, ਮੂੰਹ ਦੇਖਣਾ ਚਿੱਟਾ ਆਉਂਦਾ ਓਏ,
ਹਾਂ
ਲੱਗਦਾ ਨਾ ਨਾਤੇ ਧੋਤੇ।
ਨਹੀਂ ਹੈ, ਅੱਜ ਦਾ ਨਾਤਾ, ਅੱਜ ਹੀ ਨਾਤਾ ਬਸ ਹਫਤੇ ਦਾ।
ਵਿਸਾਖੀ ਆਉਣ ਵਾਲੀ ਆ ਮੂਹਰੇ, ਦੋ ਤਿੰਨ ਮਹੀਨੇ ਰਹਿ ਗਏ।
ਹੂੰ।
ਸਨੀ ਨੂੰ ਲਿਆਉਣੇ ਆ, ਇੱਕ ਕਰੈਕਟਰ ਤੁਹਾਨੂੰ ਹੋਰ ਅਸੀਂ ਸ਼ੋਅ ਕਰਦੇ ਆ। ਸਨੀ ਓਏ, ਖੜ ਜਾ।
ਉਹਨੂੰ ਲੈ ਕੇ ਆ।